ਦੋ ਦੋ ਬੈੱਡ ਦੇ ਕਮਰੇ ਦੇ ਵਿੱਚ ਚਾਰ ਚਾਰ ਕੁੜੀਆਂ ਨੇ, ਪੰਜ ਪੰਜ ਬੈੱਡ ਵਾਲੇ ਕਮਰੇ ਦੇ ਵਿੱਚ ਅੱਠ ਅੱਠ ਕੁੜੀਆਂ ਬਾਈਆਂ ਹੋਈਆਂ ਨੇ। ਤਾਂ ਮਤਲਬ ਇੱਕ ਬੱਚੇ ਦੀ ਸਾਈਕੋਲੋਜੀ ਤੇ ਇਹਦਾ ਬਹੁਤ ਫਰਕ ਪੈਂਦਾ, ਬੱਚੇ ਨੇ ਪੜ੍ਹ ਕੇ ਆਉਣਾ। ਜੇਕਰ ਤੁਸੀਂ ਅਫਸਰਾਂ ਕੋਲੇ ਜਾਓ ਤਾਂ ਗੱਲ ਹੀ ਨਹੀਂ ਸੁਣਦੇ। ਇੱਕ ਡਿਕਟੇਟਰੀ ਰਵੱਈਆ, ਇੱਕ ਤਾਨਾਸ਼ਾਹੀ ਰਵੱਈਆ ਜਿਹੜਾ ਉਹਨਾਂ ਨੇ ਅਪਣਾਇਆ ਹੋਇਆ। ਕਿਸੇ ਵਕਤ university ਨੂੰ ਘੱਟ ਗ੍ਰਾਂਟ ਮਿਲਦੀ ਸੀ, ਅੱਜ ਵੱਧ ਮਿਲ ਰਹੀ ਹੈ, ਤਾਂ ਵੀ ਜਿਹੜੇ ਕੰਮ ਆ ਉਹ ਨਹੀਂ ਹੋ ਰਹੇ।
Sanjhi Soch ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਵਿਕਰਮ ਸਿੰਘ ਬਾਗੀ। ਅੱਜ ਅਸੀਂ ਆਏ ਹਾਂ punjabi university patiala, ਮਾਲਵੇ ਦੀ ਇਕਲੌਤੀ university ਜਿਹੜੀ ਭਾਸ਼ਾ ਦੇ ਨਾਮ ਤੇ ਬਣੀ ਹੋਈ ਆ, ਪੰਜਾਬੀ ਭਾਸ਼ਾ ਦੇ ਨਾਮ ਤੇ ਬਣੀ ਹੋਈ ਆ। ਉੱਥੋਂ ਦੇ ਹਾਲਾਤ ਕੀ ਨੇ, ਉੱਥੋਂ ਦੇ ਵਿਦਿਆਰਥੀਆਂ ਨੂੰ ਕੀ ਦਿੱਕਤਾਂ ਆਉਂਦੀਆਂ ਨੇ, ਕੀ ਲਾਭ ਹੁੰਦੇ ਨੇ, ਉਹਦੇ ਬਾਰੇ ਜਾਣਕਾਰੀ ਲਵਾਂਗੇ ਇੱਥੋਂ ਦੀ ਵਿਦਿਆਰਥੀ ਜਥੇਬੰਦੀਆਂ ਦੇ ਲੀਡਰਾਂ ਤੋਂ, ਜਿਹੜੇ ਕਿ ਇੱਥੇ ਚਾਰ ਚਾਰ ਪੰਜ ਪੰਜ ਸਾਲ ਤੋਂ ਇੱਥੇ ਕੰਮ ਕਰ ਰਹੇ ਨੇ ਤੇ ਇਹਨਾਂ ਕੋਲ ਇੱਕ ਤਜਰਬਾ ਹੈ ਵੀ ਉਰੇ ਵਿਦਿਆਰਥੀਆਂ ਦੀਆਂ ਮੰਗਾਂ ਕੀ ਨੇ, ਵਿਦਿਆਰਥੀਆਂ ਨੂੰ ਕੀ ਕੀ ਸਹੂਲਤਾਂ ਦੀ ਲੋੜ ਹੈ। ਸਤਿ ਸ਼੍ਰੀ ਅਕਾਲ ਗਗਨ ਜੀ, ਤੁਹਾਡਾ ਸਵਾਗਤ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ।
ਗਗਨ, ਜੇ ਅਸੀਂ ਗੱਲ ਕਰੀਏ punjabi university ਦੇ ਇਸ ਟਾਈਮ ਦੇ ਹਾਲਾਤਾਂ ਦੇ, ਦੋ ਹਜ਼ਾਰ ਪੱਚੀ ਦੇ ਹਾਲਾਤਾਂ ਦੇ, ਇੱਕ ਲੰਮਾ ਸਮਾਂ ਵੀਸੀ ਨਹੀਂ ਰਹਿੰਦੇ ਇੱਥੇ, ਹੁਣ ਵਾਈਸ ਚਾਂਸਲਰ ਆਉਂਦੇ ਨੇ, ਤੇ ਕਿਵੇਂ ਜਿਹੇ ਹਾਲਾਤ ਨੇ, ਕਿਹੋ ਜਿਹੇ ਸਹੂਲਤਾਂ, ਨਵੀਆਂ ਐਡਮਿਸ਼ਨਾਂ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ?
ਹੂੰ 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 ਅ ਹਾਲਾਤ ਵਿਕਰਮ ਜੀ, ਮਤਲਬ ਇਸ ਤੋਂ ਪਹਿਲਾਂ ਵੀਸੀ ਦੇ ਨਾਂ ਆਉਣ ਤੋਂ ਪਹਿਲਾਂ ਇੱਕ ਬਹੁਤ ਵੱਡਾ ਸੰਘਰਸ਼ ਲੜਿਆ ਗਿਆ, ਜਦੋਂ ਇੱਥੇ ਵਾਈਸ ਚਾਂਸਲਰ ਅਰਵਿੰਦ ਸੀਗੇ। ਉਦੋਂ ਇੱਕ ਬਹੁਤ ਵੱਡਾ ਸੰਘਰਸ਼ ਲੜ ਕੇ ਵਿਦਿਆਰਥੀ ਜਥੇਬੰਦੀਆਂ ਨੇ ਪੰਜਾਬ ਗੌਰਮੈਂਟ ਤੋਂ, ਮਤਲਬ ਪੰਜਾਬ ਦੇ ਵਿੱਚ ਜੇ ਕਿਸ ਜੇਕਰ ਕਿਸੇ university ਨੂੰ ਸਭ ਤੋਂ ਜ਼ਿਆਦਾ ਗ੍ਰਾਂਟ ਮਿਲ ਰਹੀ ਹੈ ਤਾਂ punjabi university patiala. ਇਸ ਵਕਤ ਚਾਰ ਸੌ ਕਰੋੜ ਤੋਂ ਉੱਪਰ ਗ੍ਰਾਂਟ punjabi university ਨੂੰ ਮਿਲ ਰਹੀ ਹੈ। ਉਹ ਵਿਦਿਆਰਥੀਆਂ ਦੇ ਸੰਘਰਸ਼ ਕਰਕੇ ਮਿਲ ਰਹੀ ਹੈ, punjabi university ਬਚਾਓ ਮੋਰਚੇ ਦੇ ਸੰਘਰਸ਼ ਕਰਕੇ ਮਿਲ ਰਹੀ ਹੈ। ਲੇਕਿਨ ਉਹ ਗ੍ਰਾਂਟ ਤਾਂ ਆ ਰਹੀ ਹੈ, ਪਰ ਉਹ ਜਿਨ੍ਹਾਂ ਨੇ ਲੜ ਕੇ ਲਈ ਸੀ ਉਹਨਾਂ ਤੇ ਲੱਗ ਨਹੀਂ ਰਹੀ। ਤੁਸੀਂ university ਦੇ ਹਾਲ ਹਾਲਾਤ ਦੇਖ ਸਕਦੇ ਹੋ। ਕਿਸੇ ਵਕਤ university ਨੂੰ ਘੱਟ ਗ੍ਰਾਂਟ ਮਿਲਦੀ ਸੀ, ਅੱਜ ਵੱਧ ਮਿਲ ਰਹੀ ਹੈ, ਤਾਂ ਵੀ ਜਿਹੜੇ ਕੰਮ ਆ ਉਹ ਨਹੀਂ ਹੋ ਰਹੇ। ਵਾਈਸ ਚਾਂਸਲਰ ਦੇ ਇੱਕ ਸਾਲ ਇੱਥੋਂ ਗੈਰ ਹਾਜ਼ਰ ਰਹਿਣ ਦੇ ਨਾਲ ਇੱਥੋਂ ਦੀ ਜਿਹੜੀ ਆਪ ਅਫਸਰਸ਼ਾਹੀ ਸੀਗੀ, ਉਹਨੇ ਉਸ ਦੇ ਆਪ ਹੁਦਰੇਪਣ ਕਰਕੇ ਮਤਲਬ university ਦਾ ਜਿਹੜਾ ਐਡਮਿਨਿਸਟ੍ਰੇਟਿਵ ਸਿਸਟਮ ਹੈ ਉਹ ਬਿਲਕੁਲ ਖਸਤਾ ਹਾਲਤ ਹੈ ਇਸ ਵਕਤ। ਜੇਕਰ ਤੁਸੀਂ ਅਫਸਰਾਂ ਕੋਲੇ ਜਾਓ ਤਾਂ ਗੱਲ ਹੀ ਨਹੀਂ ਸੁਣਦੇ। ਇੱਕ ਡਿਕਟੇਟਰੀ ਰਵੱਈਆ, ਇੱਕ ਤਾਨਾਸ਼ਾਹੀ ਰਵੱਈਆ ਜਿਹੜਾ ਉਹਨਾਂ ਨੇ ਅਪਣਾਇਆ ਹੋਇਆ। ਤੇ ਜੇਕਰ ਗੱਲ ਕਰੀਏ ਤਾਂ ਇੱਥੇ ਫਾਈਵ ਈਅਰ ਆਉਣ ਤੋਂ ਬਾਅਦ ਐਡਮਿਸ਼ਨਾਂ ਬਹੁਤ ਜ਼ਿਆਦਾ ਹੋ ਗਈਆਂ ਨੇ, ਹੋਸਟਲ ਦੀਆਂ ਗ੍ਰਾਂਟਾਂ ਮਨਜ਼ੂਰ ਹੋ ਗਈਆਂ ਨੇ, ਪਰ ਉਹ ਲੱਗ ਹੀ ਨਹੀਂ ਰਹੀਆਂ, ਉਹਨਾਂ ਦਾ ਕੋਈ ਕੰਮ ਚਾਲੂ ਨਹੀਂ ਹੋਇਆ। ਤੇ ਇਸ ਇਸ ਵਾਰ ਫੇਰ ਵਿਦਿਆਰਥੀਆਂ ਦੀ ਗਿਣਤੀ ਵਧਣੀ ਹੈ, ਖਾਸ ਕਰ ਲੜਕੀਆਂ ਨੂੰ ਹੋਸਟਲਾਂ ਦੀ ਬਹੁਤ ਜ਼ਿਆਦਾ ਦਿੱਕਤ ਆਉਣ ਵਾਲੀ ਹੈ ਤੇ ਉਹਨਾਂ ਨੇ ਫਿਰ ਲਟਾ ਹੋਣਾ ਬਾਹਰ ਪੀਜੀਆਂ ਦੇ ਵਿੱਚ।
ਨਹੀਂ, ਜਿਵੇਂ ਤੁਸੀਂ ਕਿਹਾ ਵੀ ਇੱਕ ਇਕਲੌਤੀ university ਹੈ punjabi university, ਜਿਹਨੂੰ ਇੱਕ ਵੱਡੇ ਪੱਧਰ ਤੇ ਵੱਡੀ ਗ੍ਰਾਂਟ ਆਉਂਦੀ ਆ, ਪਰ ਜੇ ਅਸੀਂ ਦੇਖੀਏ ਵੀ ਓਵਰਆਲ ਪੰਜਾਬ ਕੋਲ ਤਾਂ ਇੱਕੋ university ਆ, ਜੇ ਉਧਰ punjab university Chandigarh ਦੀ ਵੀ ਗੱਲ ਕਰੀਏ, ਉਹਦੇ 'ਚ ਪੰਜਾਬ ਦਾ ਤਾਂ ਹਿੱਸਾ ਹੀ ਬਹੁਤ ਘੱਟ ਆ ਨਾ, ਪੰਜਾਬ ਦੇ ਸਟੂਡੈਂਟ ਵੀ ਨਹੀਂ ਹੈਗੇ।
ਹੂੰ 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 ਹਾਂ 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 ਬਿਲਕੁਲ ਬਿਲਕੁਲ।
ਉਹ ਮੈਨੂੰ ਲੱਗਦਾ ਅਪਰੋਕਸੀਮੇਟਲੀ ਸੱਤਰ ਤੀਹ ਦੀ ਰੇਸ਼ੋ ਆ ਵੀ ਤੀਹ ਪਰਸੈਂਟ ਫੰਡ ਪੰਜਾਬ ਨੇ ਕਰਨਾ, ਹਾਲਾਂਕਿ ਉਹ ਵੀ ਨਹੀਂ ਕਰ ਰਹੇ ਉੱਥੇ, ਹਨਾ, ਵੀ ਸੈਨੇਟ 'ਚ ਵੀ ਉਹਨਾਂ ਦੇ ਮੈਂਬਰ ਘੱਟ ਨੇ।
ਹੂੰ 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 ਹਾਂਜੀ ਹਾਂਜੀ।
ਤੇ ਇਕਲੌਤੀ university ਹੈਗੀ ਹੈ ਤੇ ਓਬਵੀਅਸਲੀ ਗੱਲ ਹੈ ਵੀ ਇੱਥੇ ਹੀ ਹੋਣਾ ਹੈ ਉਹ ਗ੍ਰਾਂਟ ਦਾ।
ਹੂੰ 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 ਹੂੰ
ਜੇ ਅਸੀਂ ਗੱਲ ਕਰੀਏ ਵੀ ਹੋਸਟਲਾਂ ਦੀ, ਮਤਲਬ ਹੋਸਟਲ ਇੱਕ ਵੱਡੀ ਚੀਜ਼ ਹੁੰਦੀ ਆ ਜਦੋਂ ਕੁੜੀਆਂ ਨੂੰ ਮਾਪੇ ਮਤਲਬ ਪਿੰਡਾਂ 'ਚੋਂ ਖਾਸ ਕਰਕੇ, ਕਿਉਂਕਿ ਇੱਥੇ ਤਾਂ ਇੱਕ ਮਾਲਵੇ ਦਾ ਬਹੁਤ ਲਤਾੜਿਆ ਹੋਇਆ ਵਿਦਿਆਰਥੀ ਆਉਂਦਾ ਵੀ ਜੇ ਕਹਿ ਲਈਏ ਵੀ ਜ਼ਿਆਦਾ ਗਰੀਬ ਫੈਮਲੀਆਂ ਤੋਂ ਆਉਂਦੇ ਨੇ, ਤੇ ਉਹਨਾਂ ਲਈ ਹੋਸਟਲ ਦੀ ਸੁਵਿਧਾ ਹੋਣੀ ਵੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਮਾਪੇ ਕੁੜੀਆਂ ਨੂੰ ਬਾਹਰ ਭੇਜਦੇ ਨੇ, ਹੋਸਟਲ ਤਾਂ ਦੇਣਾ ਹੀ ਨਹੀਂ ਉਹਨਾਂ ਨੇ, ਵੀ ਪੀਜੀ 'ਚ ਨਹੀਂ ਰਹਿਣ ਦੇਣਾ ਜੇ ਹੋਸਟਲ ਨਾ ਮਿਲਿਆ।
ਹੂੰ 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 ਬਿਲਕੁਲ। ਵਿਦਿਆਰਥੀਆਂ ਦਾ। ਹੂੰ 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 ਹੂੰ
ਵੀ ਉਹਦੇ ਨਾਲ ਇੱਕ ਜੇ ਕਹੀਏ ਕੁੜੀਆਂ ਦਾ ਪੜ੍ਹਨ 'ਤੇ ਵੀ ਪਾਬੰਦੀ ਲੱਗਦੀ ਹੈ ਫਿਰ।
ਬਿਲਕੁਲ ਜੀ, ਬਹੁਤ ਮਾੜੇ ਪ੍ਰਭਾਵ ਆ ਜਿਹੜੇ ਉਹ ਵਿਦਿਆਰਥੀਆਂ ਤੇ ਹੁੰਦੇ ਆ, ਕਿਉਂਕਿ ਦੇਖੋ ਪਹਿਲਾਂ university ਕਿਹਾ ਜਾਂਦਾ ਸੀ ਕਿ research ਵਾਸਤੇ ਹੈ, ਪੋਸਟ ਗ੍ਰੈਜੂਏਸ਼ਨ ਵਾਸਤੇ ਹੈ, ਫਿਰ ਇਹਨਾਂ ਨੇ university ਨੂੰ ਕਾਲਜ ਬਣਾਉਣ ਦੇ ਪੈਂਤੜੇ 'ਚ ਪੈ ਗਏ। ਚਲੋ ਪੈ ਗਏ, ਪਰ ਤੁਹਾਡੇ ਕੋਲ ਪ੍ਰਬੰਧ ਕੀ ਨੇ? ਤੁਹਾਡੇ ਕੋਲ ਕਲਾਸਿਸ ਨਹੀਂ ਹੈਗੀਆਂ, ਕੋਈ ਕੋਈ ਨਵੀਂ ਬਿਲਡਿੰਗ ਨਹੀਂ ਉਸਾਰੀ ਗਈ, ਵਿਦਿਆਰਥੀਆਂ ਦੀ ਗਿਣਤੀ ਵਧ ਰਹੀ ਹੈ, ਉਹਨਾਂ ਨੂੰ ਬਹਾਉਣਾ ਕਿੱਥੇ ਤੁਸੀਂ? ਤੁਸੀਂ ਉਹਨਾਂ ਆਡੀਟੋਰੀਅਮਾਂ 'ਚ ਵਿਦਿਆਰਥੀਆਂ ਨੂੰ ਬਹਾ ਰਹੇ ਹੋ ਜਿੱਥੇ ਕਿ university ਦੇ ਹੋਰ ਕੋ ਜਿਹੜੀਆਂ ਐਕਟੀਵਿਟੀਜ਼ ਹੋਣੀਆਂ ਨੇ, ਹਨਾ? ਤੇ ਤੁਹਾਡੇ ਕੋਲੇ ਹੋਸਟਲ ਨਹੀਂ, ਹੋਸਟਲ ਇੱਕ ਵੀ ਨਵਾਂ ਨਹੀਂ ਉਸਾਰਿਆ ਗਿਆ। ਦੋ ਦੋ ਬੈੱਡ ਦੇ ਕਮਰੇ ਦੇ ਵਿੱਚ ਚਾਰ ਚਾਰ ਕੁੜੀਆਂ ਨੇ, ਪੰਜ ਪੰਜ ਬੈੱਡ ਵਾਲੇ ਕਮਰੇ ਦੇ ਵਿੱਚ ਅੱਠ ਅੱਠ ਕੁੜੀਆਂ ਬਾਈਆਂ ਹੋਈਆਂ ਨੇ। ਤਾਂ ਮਤਲਬ ਇੱਕ ਬੱਚੇ ਦੀ ਸਾਈਕੋਲੋਜੀ ਤੇ ਇਹਦਾ ਬਹੁਤ ਫਰਕ ਪੈਂਦਾ। ਬੱਚੇ ਨੇ ਪੜ੍ਹ ਕੇ ਆਉਣਾ, ਫਾਈਵ ਈਅਰ ਦੀਆਂ ਕਲਾਸਾਂ ਵੀ ਤੁਸੀਂ ਪੰਜ ਪੰਜ ਵਜੇ ਤੱਕ ਕਰ ਦਿੱਤੀਆਂ, ਬੱਚੇ ਨੇ ਉੱਥੋਂ ਮਤਲਬ ਥੱਕਿਆ ਹੋਇਆ ਆਉਣਾ ਤੇ ਉਹਨੂੰ ਹੋਸਟਲ ਦੇ ਵਿੱਚ ਵੀ ਇੱਕ ਆਰਾਮਦਾਇਕ ਜ਼ਿੰਦਗੀ ਨਹੀਂ ਮਿਲਣੀ। ਤਾਂ ਉਹਦੇ ਜਿਹੜੇ ਬਹੁਤ ਮਾੜੇ ਪ੍ਰਭਾਵ ਆ ਉਹ ਵਿਦਿਆਰਥੀਆਂ ਦੀ ਮਾਨਸਿਕਤਾ ਤੇ ਪੈ ਰਹੇ ਨੇ, ਉਹਨਾਂ ਦੀ ਪੜ੍ਹਾਈ ਤੇ ਪੈ ਰਹੇ ਨੇ। ਫਿਰ ਜਦੋਂ ਵਿਦਿਆਰਥੀ ਨੂੰ ਇੱਥੇ ਹੋ ਇੰਨਾ ਖੱਜਲ ਹੋਣ ਮਗਰੋਂ ਹੋਸਟਲ ਨਹੀਂ ਮਿਲਦਾ, ਫਿਰ ਉਹ ਜਿਹੜੇ ਬਾਹਰਲੇ ਖਰਚੇ ਨੇ, ਉਹ ਪੀਜੀਆਂ ਦੇ ਜਿਹੜੇ ਵਧੇ ਹੋਏ ਮੁੱਲ ਨੇ, ਜਦੋਂ ਉਹ ਬੱਚੇ ਤੇ ਪੈਂਦੇ ਨੇ, ਫਿਰ ਮਾਪਿਆਂ ਦੀ ਜਿਹੜੀ ਆਰਥਿਕ ਹਾਲਤ ਆ, ਸਾਨੂੰ ਪਤਾ ਮਾਲਵੇ ਦੇ ਮੱਧ ਵਰਗ ਦੀ ਜਾਂ ਜਿਹੜਾ ਦਲਿਤ ਦਲਿਤ ਵਰਗ ਬਹੁਤ ਆਉਂਦਾ ਇੱਥੇ, ਤੇ ਆਪਾਂ ਕਹਿ ਸਕਦੇ ਹਾਂ ਕਿ ਗਰੀਬ ਵਰਗ ਆ, ਤਾਂ ਉਹ ਹਾਲਾਤ ਬਹੁਤ ਮਾੜੇ ਹੋ ਜਾਂਦੇ ਤੇ ਇਹਦਾ ਬਹੁਤ ਹੀ ਮਾੜਾ ਪ੍ਰਭਾਵ ਆ ਜਿਹੜਾ ਉਹ ਵਿਦਿਆਰਥੀਆਂ ਦੀ ਜ਼ਿੰਦਗੀ ਤੇ ਵਿਦਿਆਰਥੀਆਂ ਦੇ ਪੜ੍ਹਨ ਪੜ੍ਹਾਉਣ ਤੇ ਬਹੁਤ ਹੀ ਮਾੜਾ ਪ੍ਰਭਾਵ, ਪ੍ਰਤੀਕੂਲ ਪ੍ਰਭਾਵ ਪੈਂਦਾ।
ਪਰ ਅਸੀਂ ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ, ਜਿਵੇਂ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਵੀ ਉਰੇ ਕਰਮਚਾਰੀਆਂ ਦਾ ਧਰਨਾ ਚੱਲਿਆ, ਉਸ ਤੋਂ ਬਾਅਦ ਇੱਕ ਲੰਮਾ ਸਮਾਂ ਸੱਤਰ ਅੱਸੀ ਦਿਨ ਟੀਚਰਾਂ ਦਾ ਧਰਨਾ ਚੱਲਦਾ ਰਿਹਾ ਕਾਲਜਾਂ 'ਚ, ਜਿਹੜੇ ਕਿ ਆਪਣੇ ਅੱਠਵੀਂ ਪੇ ਸਕੇਲ ਲਈ ਲੜ ਰਹੇ ਸੀ। ਇੱਕ ਨੋਟਿਸ ਆਉਂਦਾ ਹੈ ਜਿਹੜਾ ਕਿ ਤਿੰਨ ਸੌ ਮੀਟਰ ਦਾਇਰੇ 'ਚ ਧਰਨਾ ਨਹੀਂ ਲੱਗੂਗਾ। ਵੀ ਇੱਕ ਇਸ ਤਰ੍ਹਾਂ ਦਾ ਫਰਮਾਨ ਵੀ ਜਿਹੜਾ ਇੱਕ ਤਾਂ ਆਪਾਂ ਕਹਿੰਦੇ ਵੀ ਡੈਮੋਕ੍ਰੈਟਿਕ ਅਦਾਰਾ ਇਹ university, ਤੇ ਇਹਦੇ ਵਿੱਚ ਤੁਸੀਂ ਮਤਲਬ ਆਰਟੀਕਲ ਉੱਨੀ ਤੁਹਾਨੂੰ ਆਜ਼ਾਦੀ ਦਿੰਦਾ ਵੀ ਮਤਲਬ right to expression, right to speech, ਤੇ ਤੁਸੀਂ ਪ੍ਰੋਟੈਸਟ ਕਰਦੇ ਹੋ ਵੀ ਹਾਂ ਵੀ ਤੁਹਾਡਾ ਹਾਰਮਫੁਲ ਨਹੀਂ ਹੋਣਾ ਚਾਹੀਦਾ। ਤੇ ਇਹ ਜੇ ਜਿਹੜੇ ਤਾਨਾਸ਼ਾਹੀ ਨੋਟਿਸ ਨੇ ਵੀ ਉਹਦਾ ਤੁਸੀਂ ਕਿਵੇਂ ਸੋਚਦੇ ਹੋ ਵੀ ਇਸ ਵੀਸੀ ਨੇ ਆਉਂਦੇ ਸਾਰ ਇਹੋ ਜਿਹਾ ਕੀਤਾ?
ਮਤਲਬ ਇਹ ਨਾ ਕੋਈ ਪਹਿਲਾ ਨੋਟਿਸ ਹੈ ਨਹੀਂ ਵੀ ਜਿਹਦਾ ਵਿਦਿਆਰਥੀਆਂ ਨੇ ਜਵਾਬ ਨਾ ਦਿੱਤਾ ਹੋਵੇ ਤੇ ਇੱਥੇ ਦੀ ਅਥਾਰਟੀ ਨੇ ਉਹ ਲਾਗੂ ਕਰਕੇ ਰੱਖਿਆ ਹੋਵੇ।
ਤਾਂ ਅਜਿਹੇ ਨੋਟਿਸ ਸਮੇਂ-ਸਮੇਂ 'ਤੇ ਅਥਾਰਟੀਆਂ ਆਪਦੇ ਪੱਖ 'ਚ ਸਹੂਲਤਾਂ ਲੈਣ ਲਈ ਜਾਂ ਆਪਦਾ ਬਚਾਓ ਕਰਨ ਲਈ ਵਰਤਦੀਆਂ ਰਹਿੰਦੀਆਂ।
ਨਹੀਂ, ਪਰ ਇਸ ਵਾਰ ਇਹ ਦੇਖਣ ਵਾਲਾ, ਕਿਉਂਕਿ ਪਹਿਲਾਂ ਜੇ ਇਹ ਜਿਹੇ ਨੋਟਿਸ ਨਿਕਲੇ ਤੇ ਵਿਦਿਆਰਥੀਆਂ ਤੇ ਕੋਈ ਐਕਸ਼ਨ ਨਹੀਂ ਹੋਇਆ, ਪਰ ਐਤਕੀ ਜੇ ਕਰਮਚਾਰੀਆਂ ਦੀ ਗੱਲ ਕਰੀਏ, ਉਹਨਾਂ ਚੋਂ ਦੋ ਤਿੰਨ ਬੰਦਿਆਂ ਨਾਲ ਸਾਡੀ
ਹੂੰ
ਪੁਲਿਸ ਆਈ ਸੀ।
ਗੱਲਬਾਤ ਹੋਈ, ਉਹਨਾਂ ਨੂੰ ਕੋਰਟ ਵੱਲੋਂ ਨੋਟਿਸ ਆ ਗਿਆ ਤੇ ਟੀਚਰਾਂ ਨੂੰ ਵੀ ਨੋਟਿਸ ਆਇਆ, ਵੀ ਇੱਕ ਐਕਸ਼ਨ ਇਧਰੋਂ ਵਧਵਾਂ ਹੋਇਆ ਹੈ, ਵੀ ਐਤਕੀ ਇਹ ਚੀਜ਼ ਨਵੀਂ ਹੋਈ ਹੈ।
ਹੂੰ ਹੂੰ ਇਹ ਤਾਂ ਹੈਗਾ ਹੀ ਆ। ਇਹ ਜਿਵੇਂ ਹੁਣ ਜੇ ਸੈਂਟਰ ਦੀ ਬੀਜੇਪੀ ਸਰਕਾਰ, ਜਿਵੇਂ ਤੁਸੀਂ ਭਾਰਤ ਪੱਧਰੀਆਂ ਯੂਨੀਵਰਸਿਟੀਆਂ ਦੇ ਵਿੱਚ ਦੇਖ ਲਓ, ਉੱਥੇ ਲਗਾਤਾਰ ਪੁਲਿਸ ਦੀ ਐਂਟਰੀ ਆ, ਤਾਂ ਉਸੇ ਦੀ ਨਕਸ਼ੇ ਕਦਮ 'ਤੇ ਪੰਜਾਬ ਦੀ ਸਰਕਾਰ ਆ। ਪੰਜਾਬ ਦੀ ਸਰਕਾਰ ਵੀ ਯੂਨੀਵਰਸਿਟੀਆਂ 'ਚ ਪੁਲਿਸ ਦੀ ਐਂਟਰੀ ਆ, ਉੱਥੋਂ ਦੀ ਫਿਰ ਅਥਾਰਟੀ ਨੇ ਜਿਹੜੇ ਉਹ ਸਰਕਾਰ ਦੇ ਉਹ ਇੱਕ ਮੋਹਰੇ ਬੈਠੇ ਆ, ਤਾਂ ਉਹ ਜਿਹੜੇ ਮੋਹਰੇ ਆ ਫਿਰ ਸਰਕਾਰ ਦੀ ਜਿਵੇਂ ਦੀ ਨੀਤੀ ਆ ਉਵੇਂ ਲਾਗੂ ਕਰਦੇ ਆ। ਤਾਂ ਉਲਟੇ ਰੂਪ 'ਚ ਫਿਰ ਲੋਕਾਂ ਨੂੰ ਵੀ ਤਿਆਰ ਹੋਣ ਦੀ ਲੋੜ ਆ ਵੀ ਉਹਦਾ ਜਵਾਬ ਕਿਵੇਂ ਦਿੱਤਾ ਜਾਵੇ, ਉਸ ਨੂੰ ਸਮਝਿਆ ਕਿਵੇਂ ਜਾਵੇ। ਇਹ ਜਿਹੜੀ ਲੰਬੇ ਟਾਈਮ ਤੱਕ ਇਸ ਦੀ ਜਿਹੜੀ ਇੱਕ ਛਾਪ ਛੱਡਣੀ ਹੁੰਦੀ ਹੈ, ਜਿਵੇਂ ਪਿਛਲੇ ਸਮਿਆਂ ਦੇ ਵਿੱਚ ਹੁੰਦਾ ਰਿਹਾ ਯੂਨੀਵਰਸਿਟੀ ਦੇ ਵਿੱਚ ਲੰ ਫੀਸਾਂ ਨੂੰ ਲੈ ਕੇ ਫੀਸਾਂ ਦਾ ਵਾਧਾ ਹੋਇਆ, ਤਾਂ ਜਦੋਂ ਵਿਦਿਆਰਥੀਆਂ ਰੋਲ ਬੈਕ ਕਰਾਈਆਂ ਤਾਂ ਲੰਬਾ ਟਾਈਮ ਤੱਕ ਫੀਸਾਂ ਨਹੀਂ ਵਧੀਆਂ। ਤਾਂ ਉਸ ਤੋਂ ਪਿਛਲੇ ਇੱਕੀ ਤੋਂ ਲੈ ਕੇ ਇੱਕੀ ਦੇ ਵਿੱਚ ਸਟਰਗਲ ਲੜਿਆ ਗਿਆ, ਉਹ ਉਹਦੇ 'ਚ ਵੀ ਵਿਦਿਆਰਥੀ ਲੜੇ, ਤਾਂ ਉਹਦੇ 'ਚ ਵੀ ਉਦੋਂ ਬਾਅਦ ਫੀਸਾਂ ਨਹੀਂ ਵਧੀਆਂ। ਤਾਂ ਐਵੇਂ ਹੀ ਹੈ ਇਹ ਆ, ਜੇ ਨੋਟਸ ਹੁਣ ਕਢਵਾਇਆ ਤਾਂ ਵਿਦਿਆਰਥੀ, ਇੱਥੋਂ ਦੇ ਕਰਮਚਾਰੀ, ਇੱਥੋਂ ਦੀ ਜੇ ਜਿੰਨੇ ਵੀ ਯੂਨੀਵਰਸਿਟੀ ਦੇ ਨਾਲ ਲੈ ਸੰਬੰਧ ਰੱਖਣ ਵਾਲੇ ਲੋਕ ਨੇ, ਤਾਂ ਉਹ ਉਸ ਨੂੰ ਜਵਾਬ ਦੇਣ, ਇਕੱਠੇ ਹੋ ਕੇ ਲੜਨ। ਜੇ ਨੋਟਸ ਆਉਂਦਾ, ਹੋਰ ਵੀ ਆਉਂਦਾ, ਮਤਲਬ ਇੱਥੇ ਲਗਾਤਾਰ ਇੱਕ ਤਾਂ ਇਹ ਹੈਗਾ ਗਾ ਵੀ ਲਗਾਤਾਰ ਇੱਥੇ ਜਿਹੜੇ ਪ੍ਰੋਟੈਸਟ ਨੇ ਉਹ ਹੋ ਰਹੇ ਨੇ, ਤੇ ਪੇ ਸਕੇਲ ਨੂੰ ਲੈ ਕੇ ਆ, ਰੈਗੂਲਰ ਹੋਣ ਦੀ ਮੰਗ ਨੂੰ ਲੈ ਕੇ ਆ, ਜਾਂ ਪੱਕੇ ਹੋਣ ਦੀ ਮੰਗ ਨੂੰ ਲੈ ਕੇ ਆ। ਤਾਂ ਪਿਛਲੇ ਸਮੇਂ 'ਤੇ ਪੀ ਟੀ ਏ ਫੰਡ ਦੇ ਅਧਿਆਪਕ ਸੀ ਜਿਹੜੇ ਯੂਨੀਵਰਸਿਟੀ ਨਾਲ ਰਿਲੇਟਡ ਕਾਜ਼, ਤਾਂ ਉਹਨਾਂ ਦੇ ਟੀਚਰਸ ਇੱਥੇ ਬੈਠੇ ਰਹੇ, ਤਾਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਜਾਇਜ਼ ਸੀ। ਉਸ ਤੋਂ ਬਾਅਦ ਕਰਮਚਾਰੀਆਂ ਦੀਆਂ ਮੰਗਾਂ, ਜਿਹੜੇ ਨੌ ਨੌ ਸਾਲਾਂ ਤੋਂ, ਸੱਤ ਸੱਤ ਸਾਲਾਂ ਤੋਂ ਇੱਥੋਂ ਲਗਾਤਾਰ ਕੰਮ ਕਰਦੇ ਆ ਰਹੇ ਨੇ, ਤਾਂ ਉਹਨਾਂ ਨੂੰ ਨਾ ਰੈਗੂਲਰ ਕੀਤਾ ਜਾ ਰਿਹਾ, ਨਾ ਪੱਕੇ ਕੀਤਾ ਜਾ ਰਿਹਾ। ਤਾਂ ਇਹ ਹੈਗੀ ਆ। ਜਾਂ ਉਸ ਤੋਂ ਬਾਅਦ ਜਿਹੜੇ ਯੂਨੀਵਰਸਿਟੀ ਦੇ ਕੰਟਰੈਕਟ 'ਤੇ ਰੱਖੇ ਹੋਏ ਆਪਦੇ ਟੀਚਰ ਨੇ, ਤਾਂ ਉਹ ਹੁਣ ਬੈਠੇ ਆ, ਤਾਂ ਉਹ ਵੀ ਮਤਲਬ ਭੁੱਖ ਹੜਤਾਲਾਂ 'ਤੇ ਬੈਠੇ ਆ, ਤਾਂ ਉਹਨਾਂ ਦਾ ਵੀ ਇੱਕ ਸਟਰਗਲ ਆ ਜਿਹੜੀ ਇਹ ਸਟਰਗਲ ਤੋਂ ਬਚਣ ਦੀਆਂ ਮਾਰੀਆਂ ਅਥਾਰਟੀਆਂ ਇਹ ਨੋਟਿਸ ਕੱਢ ਰਹੀਆਂ ਨੇ। ਤਾਂ ਸਟਰਗਲਾਂ ਨੇ ਜਿਹੜੀਆਂ ਉਹ ਨਹੀਂ ਰੁਕ ਰਹੀਆਂ, ਇਹ ਅੱਗੇ ਵਧਣਗੀਆਂ। ਤਾਂ ਉਹ ਸਾਡੇ ਸਾਹਮਣੇ ਆ ਵੀ ਅੱਜ ਵੀ ਯੂਨੀਵਰਸਿਟੀ ਦੇ ਵਿੱਚ ਧਰਨਾ ਲੱਗਿਆ, ਕੱਲ੍ਹ ਵੀ ਦੇਖੋਗੇ ਤੁਸੀਂ ਯੂਨੀਵਰਸਿਟੀ 'ਚ ਮੰਗਾਂ ਲੈ ਕੇ ਵਿਦਿਆਰਥੀਆਂ ਨੂੰ ਵੀ ਦੇਖੋਗੇ, ਪ੍ਰੋਫੈਸਰਾਂ ਨੂੰ ਵੀ ਦੇਖੋਗੇ।
ਕਿਉਂਕਿ ਇੱਕ ਦੌਰ 'ਚ ਯੂਨੀਵਰਸਿਟੀ ਦਾ ਨਾਮ ਵੀ ਧਰਨੇ ਵਾਲੀ ਯੂਨੀਵਰਸਿਟੀ ਵੱਜਣ ਲੱਗ ਗਿਆ ਸੀਗਾ, ਕਿਉਂਕਿ ਇੱਕ ਲੰਮਾ ਦੌਰ ਇੱਥੇ ਧਰਨੇ ਹੀ ਚੱਲਦੇ ਰਹੇ।
ਹੂੰ ਹੂੰ ਹੂੰ
ਹੂੰ ਬਿਲਕੁਲ। ਉਹ
ਆਪਾਂ ਜੇ ਇੱਕ ਹੋਰ ਵੀ ਦੇਖੀਏ, ਤੁਸੀਂ ਲੈਫਟ ਨਾਲ ਓਰੀਐਂਟੇਟਡ ਆਰਗੇਨਾਈਜੇਸ਼ਨਾਂ ਚੋਂ ਮਤਲਬ ਬਿਲੋਂਗ ਕਰਦੇ ਹੋ, ਤੁਹਾਡੀ ਸੋਚ ਵੀ ਚਲੋ ਉਵੇਂ ਜਿਹੀ।
ਹੂੰ ਹੂੰ
ਜਦੋਂ ਅਰਵਿੰਦ ਆਉਂਦੇ ਨੇ ਇੱਥੇ, ਅਰਵਿੰਦ ਦਾ ਇੱਕ ਬੈਕਗਰਾਉਂਡ ਲੈਫਟ ਚੋਂ ਹੈ, ਇੱਕ ਆਸ ਜਗੀ ਸੀਗੀ ਵੀ ਹਾਂ ਵੀ ਇਹ ਘੱਟੋ ਘੱਟ ਇਸ ਤਰ੍ਹਾਂ ਦੇ ਕੰਮ ਕਰਨਗੇ ਵੀ ਲੋਕ ਪੱਖੀ ਹੋਣਗੇ, ਪਰ ਉਹ ਕਿਵੇਂ ਜਿਹਾ ਨਿਕਲਿਆ?
ਹੂੰ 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 ਹੂੰ
ਵੀ ਜੇ ਦੇਖੀਏ ਵੀ ਉਹ ਉਹਨਾਂ ਦਾ ਰਵੱਈਆ ਜਾਂ ਉਹਨਾਂ ਦੇ ਕੰਮ ਕੀ ਕੰਪੈਰੀਟਿਵਲੀ ਦੂਜੇ ਵੀਸੀਆਂ ਨਾਲੋਂ, ਜੇ ਅਸੀਂ ਕਹੀਏ ਮਤਲਬ ਭੂਰਾ ਸਿੰਘ ਆਏ ਜਾਂ ਹੁਣ ਇਹ ਜਗਦੀਪ ਸਿੰਘ ਹੈ ਜੋ ਵੀ ਨਾ ਹਨਾ, ਸ਼ਾਇਦ ਮੈਂ ਵੀ ਵੀ ਇਹ ਆਏ, ਵੀ ਕੀ ਲੱਗਦਾ ਵੀ ਇਹਨਾਂ ਦਾ ਕੀ ਰਵੱਈਆ ਰਿਹਾ ਉਹਨਾਂ ਦਾ?
ਹੂੰ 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 ਦੇਖੋ, ਕਿਸੇ ਦਾ ਆਈਡੀਓਲੋਜੀਕਲੀ ਲੈਫਟ ਓਰੀਐਂਟਡ ਹੋਣਾ, ਰਾਈਟ ਓਰੀਐਂਟਡ ਹੋਣਾ ਤੇ ਉਹਦਾ, ਕਿਉਂਕਿ ਦੇਖੋ ਆਪਣੇ ਜਿਹੜਾ ਇੱਥੋਂ ਦਾ ਸਰਕਾਰ ਹੈ ਉਹਨੂੰ ਅਸੀਂ ਰਾਈਟ ਓਰੀਐਂਟਡ ਹੀ ਕਹਿੰਦੇ ਆ, ਤਾਂ ਉਹ ਇੱਕ ਰਾਈਟ ਓਰੀਐਂਟਡ ਅਦਾਰੇ ਦੇ ਵਿੱਚ ਕੰਮ ਕਰਦੇ ਨੇ, ਤਾਂ ਉਹਨਾਂ ਦੀ ਆਈਡੀਓਲੋਜੀ ਤੇ ਉਹਨਾਂ ਦਾ ਜਿਹੜਾ ਰੁਤਬਾ ਜਾਂ ਉਹਨਾਂ ਦਾ ਜਿਹੜਾ ਅਦਾਰਾ ਤੇ ਉਹਨਾਂ ਦੀ ਜਿਹੜੀ ਪੋਸਟ ਆ, ਇਹ ਦੋਨੇ ਰਿਲੇਟਿਵ ਚੀਜ਼ਾਂ ਨੇ ਤੇ ਡਾਇਲੈਕਟੀਕਲੀ ਉੱਥੇ ਲਾਗੂ ਹੁੰਦੀਆਂ ਨੇਗੀਆਂ। ਉਹ ਕਿੰਨਾ ਕੁ ਲਾਗੂ ਕਰ ਪਾਏ ਨੇਗੇ, ਇਸ ਤੇ ਕੋਈ ਮਤਲਬ ਸਿੱਧੀ ਟਿੱਪਣੀ ਤਾਂ ਨਹੀਂ ਕੀਤੀ ਜਾ ਸਕਦੀ, ਪਰ ਇਹ ਕਹਿ ਸਕਦੇ ਹਾਂ ਵੀ ਜਿਹੜਾ ਫਾਈਵ ਈਅਰ ਲਾਗੂ ਕਰਨਾ ਉਹ ਇੱਕ ਨੈਸ਼ਨਲ ਜਿਹੜੀ ਆਪਣੀ ਨਿਊ ਐਜੂਕੇਸ਼ਨ ਪਾਲਿਸੀ ਹੈ, ਜਿਹਨੂੰ ਅਸੀਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਕਹਿੰਦੇ ਹਾਂ, ਉਹਦਾ ਇੱਕ ਪਾਰਟ ਸੀ। ਠੀਕ ਹੈ। ਬਾਕੀ ਉਹਨਾਂ ਤੇ ਦੋਸ਼ ਵੀ ਲੱਗਦੇ ਰਹੇ ਵੀ ਉਹ ਆਰ ਐਸ ਐਸ ਨਾਲ ਹੈਗੇ ਨੇ ਜਾਂ ਹੋਰ ਕਿਵੇਂ ਨੇ।
ਲੁੱਕ ਕਰਕੇ ਜ਼ਿਆਦਾ ਲੱਗਦਾ ਸੀਗਾ।
ਹਾਂ, ਨਹੀਂ ਨਹੀਂ, ਉਹ ਉਹੀ ਤਾਂ ਗੱਲ ਹੈ ਨਾ, ਅਸੀਂ ਕਿਸੇ ਬੰਦੇ ਨੂੰ ਆਈਡੀਓਲੋਜੀਕਲੀ ਨਹੀਂ ਲੁੱਕ ਤੋਂ ਜੱਜ ਕਰ ਰਹੇ ਹਾਂ, ਉਹਦੇ ਕੰਮਾਂ ਤੋਂ ਨਹੀਂ ਜੱਜ ਕਰ ਰਹੇ। ਤਾਂ ਇਕਨੋਮਿਕਲੀ ਤਾਂ ਇਹ ਪੱਖ ਸੀਗਾ। ਬਾਕੀ ਉਹਨਾਂ ਨੇ ਇੱਥੇ ਮਤਲਬ ਉਹਨਾਂ ਦੇ ਹੁੰਦਿਆਂ ਇੱਥੇ ਕਾਫੀ ਅਕੈਡਮਿਕਲੀ ਕੰਮ ਹੁੰਦੇ ਰਹੇ ਉਹਨਾਂ ਦੇ। ਮਤਲਬ ਚਲੋ ਇੱਕ ਵੀਸੀ ਹੁੰਦਾ, ਉਹਨੇ ਇੱਕ ਉਹਦੇ ਪੜ੍ਹਿਆ ਲਿਖਿਆ ਹੋਣਾ ਵੀ ਜ਼ਰੂਰੀ ਹੁੰਦਾ ਤੇ ਉਹਦਾ ਕਿਸੇ ਪੱਖ ਤੇ ਬੋਲਣਾ ਤੇ ਆਪਦੇ ਵਿਚਾਰ ਦੇਣਾ ਵੀ ਜ਼ਰੂਰੀ ਹੁੰਦਾ, ਉਹ ਲਗਾਤਾਰ ਦਿੰਦੇ ਰਹੇ ਨੇ। ਪਰ ਇਕਨੋਮਿਕਲੀ ਜਿਹੜਾ ਉਹਨਾਂ ਨੇ ਕੀਤਾ ਸੀਗਾ ਜਾਂ ਅਕੈਡਮਿਕਲੀ, ਉਹ ਉਹਨਾਂ ਦੇ ਜਿਹੜਾ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਹੱਕ 'ਚ ਉਤਰਨ ਵਾਲਾ ਕੰਮ ਸੀ।
ਤੇ ਜੇ ਅਸੀਂ ਮਤਲਬ ਇੱਕ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਮਤਲਬ ਸਟੂਡੈਂਟਾਂ ਦੇ ਜਾਂ ਕਿਸੇ ਵੀ ਪੰਜਾਬ ਦੇ ਕਾਲਜਾਂ 'ਚ ਇਲੈਕਸ਼ਨ ਬਹੁਤ ਜ਼ਰੂਰੀ ਹੁੰਦੇ ਨੇ, ਮੈਨੂੰ ਲੱਗਦਾ ਪੰਜਾਬ 'ਚ ਸਟੂਡੈਂਟਾਂ ਦੇ, ਉਹ ਇਲੈਕਸ਼ਨ ਬੜੇ ਲੰਮੇ ਸਮੇਂ ਤੋਂ ਬੰਦ ਨੇ।
ਹੂੰ ਹੂੰ
ਤੁਹਾਨੂੰ ਮਤਲਬ ਇਹ ਲੱਗਦਾ ਵੀ ਇਹ ਚੱਲਣੇ ਚਾਹੀਦੇ ਨੇ? ਕਿਉਂਕਿ ਇੱਕ ਤਬਕਾ ਵੱਡੀ ਗਿਣਤੀ ਇਹ ਹੈਗੀ ਹੈ ਵੀ ਜਦੋਂ ਪੰਜਾਬ ਯੂਨੀਵਰਸਟੀ ਦੇ ਇਲੈਕਸ਼ਨ ਹੁੰਦੇ ਸੀਗੇ, ਜਦੋਂ ਲਾਰੈਂਸ ਵਰਗੇ ਉੱਥੋਂ ਨਿਕਲੇ ਹਨਾ, ਵੀ ਇੱਕ ਉਹ ਗੈਂਗ ਵਾਰਾਂ ਨਿਕਲਦੇ ਆ, ਉਹ ਇੱਕ ਸਾਈਕੀ ਉਹ ਆ ਇੱਕ ਲੋਕਾਂ ਦੀ।
ਹੂੰ ਹੂੰ ਹੂੰ
ਵੀ ਤੁਸੀਂ ਕਿਵੇਂ ਸੋਚਦੇ ਹੋ ਵੀ ਇਲੈਕਸ਼ਨ ਹੋਣੇ ਜੇ ਤੁਸੀਂ ਸਪੋਰਟ ਚੋਂ? ਕਿਉਂਕਿ ਇੱਕ ਵੱਡੀ ਗਿਣਤੀ ਇਸ ਕਰਕੇ ਰੋਕਦੀ ਹੈ ਵੀ ਹਾਂ ਵੀ ਯਾਰ ਇਹ ਤਾਂ ਗੈਂਗਸਟਰ ਬਣ ਜਾਣਗੇ, ਤਾਂ ਲੜਾਈਆਂ ਹੋਣਗੀਆਂ।
ਦੇਖੋ, ਗੈਂਗਸਟਰ ਬਣਨਾ ਬਣਾਉਣਾ ਇਹ ਪਤਾ ਹੀ ਹੈ ਵੀ ਕਿੱਥੋਂ ਸ਼ੁਰੂ ਹੁੰਦਾ। ਦੇਖੋ, ਜਿਹੜੀਆਂ ਜਿਹੜੇ ਜਿਹੜੇ ਪੰਜਾਬ ਯੂਨੀਵਰਸਟੀ ਹੈ, ਉੱਥੋਂ ਉੱਥੋਂ ਦੇ ਜਿਹੜੇ ਇਲੈਕਸ਼ਨ ਦੇ ਵਿੱਚ ਕੰਮ ਕਰ ਰਹੇ ਗਰੁੱਪ ਨੇ, ਉਹਨਾਂ ਨੂੰ ਵਰਤਦਾ ਕੌਣ ਆ? ਠੀਕ ਹੈ। ਦੇਖੋ, ਪੰਜਾਬ ਯੂਨੀਵਰਸਟੀ ਹੈ, ਉੱਥੇ ਗੈਂਗਸਟਰ ਪੈਦਾ ਹੁੰਦੇ ਨੇ, ਜੇ ਐਨ ਯੂ ਹੈ, ਉੱਥੇ ਆਗੂ ਪੈਦਾ ਹੁੰਦੇ ਨੇ। ਠੀਕ ਹੈ। ਮਤਲਬ ਮਾਹੌਲ ਕੀ ਦਿੱਤਾ ਜਾ ਰਿਹਾ ਪੰਜਾਬ ਨੂੰ, ਪੰਜਾਬ ਨੂੰ ਕਿਸ ਕਿਸ ਚੀਜ਼ ਵੱਲ ਧੱਕਿਆ ਜਾ ਰਿਹਾ ਹੈ, ਇਹ ਇਸ ਤੋਂ ਪਤਾ ਲੱਗਦਾ ਹੈਗਾ। ਇਹ ਮੇਰੇ ਖਿਆਲ ਜਿਹੜਾ ਪੰਜਾਬ ਦੀ ਲੀਡਰਸ਼ਿਪ ਦੇ ਵਿੱਚ ਸੋਕਾ ਇੱਕ ਜਿਹੜਾ ਅਸੀਂ ਅੱਜ ਤੱਕ ਦੇਖਦੇ ਹਾਂ, ਕਿਸੇ ਜਿਹੜੇ ਨੌਜਵਾਨ ਆਗੂ ਨੇਗੇ ਉਹਨਾਂ ਦਾ ਨਾ ਆਉਣ ਦਾ। ਬਾਕੀ ਤਾਂ ਜਿਹੜਾ ਭਾਈ ਭਤੀਜਾਵਾਦ ਆ ਜਾਂ ਪਰਿਵਾਰਵਾਦ ਆ, ਉਹ ਚੱਲ ਹੀ ਰਿਹਾ ਲਗਾਤਾਰ। ਉਹ ਇਹੀ ਹੈ ਵੀ ਇੱਥੇ ਇਲੈਕਸ਼ਨ ਨਹੀਂ ਹੋ ਰਹੇ। ਜੇਕਰ ਇਲੈਕਸ਼ਨ ਹੋਣਗੇ ਤਾਂ ਜਿਹੜੇ ਤਾਂ ਦੇਖੋ ਜਿਹੜੀਆਂ ਤਾਂ ਦੇਖੋ ਰਾਈਟ ਓਰੀਐਂਟਡ ਪਾਰਟੀਆਂ ਨੇ ਜਾਂ ਜਿਹੜੀਆਂ ਵੱਧ ਪੈਸੇ ਵਾਲੀਆਂ ਪਾਰਟੀਆਂ ਨੇਗੀਆਂ, ਉਹ ਤਾਂ ਉਹ ਤਾਂ ਬਿਨਾਂ ਇਲੈਕਸ਼ਨ ਤੋਂ ਵੀ ਉਹੀ ਕੰਮ ਕਰ ਰਹੀਆਂ ਨੇ, ਉਹਨਾਂ ਨੇ ਇਲੈਕਸ਼ਨ 'ਚ ਵੀ ਉਹੀ ਕੰਮ ਕਰਨਾ। ਉਹ ਬਿਨਾਂ ਇਲੈਕਸ਼ਨ ਤੋਂ ਵੀ ਇੱਥੇ ਪੋਸਟਰ ਲਾ ਕੇ, ਗੇੜੇ ਕੱਢ ਕੇ ਉਹ ਮੁੜ ਜਾਂਦੇ ਨੇ। ਜੇ ਉਹ ਇਲੈਕਸ਼ਨ 'ਚ ਆਉਣਗੇ ਤਾਂ ਉਹਨਾਂ ਦਾ ਵੀ ਉਹੀ ਕੰਮ ਹੋਊਗਾ। ਪਰ ਜਿਹੜੀਆਂ ਸਹੀ ਮਾਇਨਿਆਂ ਦੇ ਵਿੱਚ ਵਿਦਿਆਰਥੀਆਂ ਲਈ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਇੱਕ ਪਲੇਟਫਾਰਮ ਮਿਲੂਗਾ ਆਪਣੀ ਗੱਲ ਕਹਿਣ ਦਾ ਤੇ ਆਪਣੀ ਗੱਲ ਵਿਦਿਆਰਥੀਆਂ ਤੱਕ ਪਹੁੰਚਾਉਣ ਦਾ। ਇੱਕ ਬਹੁਤ ਵਧੀਆ ਜਿਹੜਾ ਤਰੀਕਾ ਤੇ ਵਿਦਿਆਰਥੀਆਂ ਦੇ ਕੰਮ ਕਰਾਉਣ ਦਾ, ਉਹ ਇਲੈਕਸ਼ਨ ਹੈ। ਤੇ ਇਹਨਾਂ ਇਲੈਕਸ਼ਨਾਂ ਦੇ ਵਿੱਚੋਂ ਇੱਕ ਚੰਗੀ ਲੀਡਰਸ਼ਿਪ ਪੈਦਾ ਹੋਣੀ ਹੈ ਤੇ ਉਸ ਚੰਗੀ ਲੀਡਰਸ਼ਿਪ ਨੇ ਗਾਹਾਂ ਪੰਜਾਬ ਨੂੰ ਹੈ ਜਾਂ ਇੰਡੀਆ ਨੂੰ ਹੈ, ਭਾਰਤ ਨੂੰ ਹੈ, ਉਹਨੂੰ ਇੱਕ ਸੇਧ ਦੇਣੀ ਹੈ।
ਤੇ ਪਾਸ ਪਿਛਲੇ ਦਿਨਾਂ 'ਚ, ਮਤਲਬ ਕੁਛ ਮਹੀਨਿਆਂ 'ਚ ਇੱਥੇ ਭਗਵੰਤ ਮਾਨ ਆਉਂਦੇ ਨੇ ਤੇ ਤੁਹਾਨੂੰ ਮਤਲਬ ਮੈਨੂੰ ਲੱਗਦਾ ਵੀ ਉਸ ਦੌਰ ਦੇ ਵਿੱਚ ਪੁਲਿਸ ਦੀ ਇੰਨੀ ਪਾਬੰਦੀ ਸੀ ਉਰੇ, ਕਿਸੇ ਨੂੰ ਗੱਲ ਕਰਨ ਲਈ ਸਟੂਡੈਂਟਾਂ ਨੂੰ ਜਾਣ ਨਹੀਂ ਦਿੱਤਾ ਗਿਆ।
ਹੂੰ ਬਿਲਕੁਲ।
ਹਾਲਾਂਕਿ ਉਸ ਦੌਰ 'ਚ ਅਸੀਂ ਐਜ਼ ਏ ਪੱਤਰਕਾਰ ਆਏ ਸੀਗੇ, ਇੱਕ ਪਹਿਲਾਂ ਸਟੂਡੈਂਟ ਐਕਟਿਵਿਸਟ ਰਹਿ ਚੁੱਕੇ ਹਾਂ ਤੇ ਉਹ ਪੱਤਰਕਾਰ ਦੇ ਤੌਰ ਤੇ ਵੀ ਤਾਂ ਵੀ ਨਹੀਂ ਸਾਨੂੰ ਵੀ ਨਹੀਂ ਜਾਣ ਦਿੱਤਾ।
ਹੂੰ
ਕੀ ਲੱਗਦਾ ਵੀ ਕੀ ਡਰ ਸੀ ਜਾਂ university 'ਚ ਆਏ ਤੇ ਕੀ ਦੇ ਕੇ ਗਏ?
ਉਹ ਤਾਂ ਸਰਕਾਰ ਦਾ ਲਗਾਤਾਰ ਹੀ ਜਿਵੇਂ ਪਿੰਡਾਂ 'ਚ ਜਾ ਰਹੇ ਨੇ ਤਾਂ ਪਿੰਡਾਂ ਦੇ ਵਿੱਚ ਕਿਸਾਨ ਘੇਰ ਰਹੇ ਨੇ, ਮਜ਼ਦੂਰ ਘੇਰ ਘੇਰ ਰਹੇ ਨੇ, ਤਾਂ ਇੱਕ ਤਾਂ ਉਹ ਪੋਲੀਟੀਕਲ ਸਟੰਟ ਹੈਗਾ ਹੀ ਆ ਵੀ ਮਤਲਬ ਤੁਹਾਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ, ਤਾਂ ਤੁਸੀਂ ਸਕੂਲਾਂ ਨੂੰ, ਕਾਲਜਾਂ ਨੂੰ, ਯੂਨੀਵਰਸਿਟੀਆਂ ਨੂੰ ਆਪਦਾ ਅਖਾੜਾ ਬਣਾ ਲਓ। ਪਿੰਡਾਂ 'ਚ ਲਗਾਤਾਰ ਤੁਸੀਂ ਦੇਖੋ ਕਿਸੇ ਜਨਤਕ ਥਾਂ 'ਤੇ ਨਹੀਂ ਜਾ ਰਹੇ, ਸਿਰਫ ਤੇ ਸਿਰਫ ਸਿੱਧਾ ਸਕੂਲ 'ਚ ਐਂਟਰੀ ਆ ਵੀ ਸਕੂਲ 'ਚ ਜਾਣਾ ਜੀ, ਸਕੂਲ ਦੇ ਪ੍ਰੋਗਰਾਮ ਨੇ, ਅਤੇ ਉਹਦੇ ਨਾਲ ਜਿਹੜੀ ਦੂਸਰੀ ਜਨਤਾ ਜਾਂ ਕਿਸਾਨੀ ਹੈ ਨਹੀਂ ਵੀ ਕਿਸਾਨੀ ਵਿਰੋਧ ਕਰ ਰਹੀ ਹੈ ਤਾਂ ਦੂਸਰੀ ਜਨਤਾ ਨੂੰ ਭਰਮਾਇਆ ਜਾ ਰਿਹਾ, ਜੇ ਕਿਤੇ ਮਜ਼ਦੂਰ ਵਿਰੋਧ ਕਰ ਰਹੇ ਨੇ ਤਾਂ ਦੂਸਰੇ ਧੜੇ ਨੂੰ ਭਰਮਾਇਆ ਜਾ ਰਿਹਾ। ਉਹਦੇ 'ਚ ਇਹ ਹੈ ਵੀ ਹਾਂਜੀ ਅਸੀਂ ਤਾਂ ਸਿੱਖਿਆ ਲਈ ਕੰਮ ਕਰ ਰਹੇ ਹਾਂ। ਜੇ ਅਸੀਂ ਸਿੱਖਿਆ ਲਈ ਦੇਖੀਏ ਤਾਂ ਸਿੱਖਿਆ ਦੇ ਵਿੱਚ ਹੋਲਟ ਕੀ ਰਿਹਾ? ਉਹ ਭਰਤੀਆਂ ਨਹੀਂ ਹੋ ਰਹੀਆਂ ਲਗਾਤਾਰ। ਲ ਹਾਂ ਬਿਲਕੁਲ ਬਿਲਕੁਲ।
ਇਹ ਦਿੱਲੀ ਮਾਡਲ ਲਾਗੂ ਕਰਾਂਗੇ ਉਰੇ
ਦਿੱਲੀ ਦੇ ਵਿੱਚ ਵੀ ਕੀ ਆ ਲੰਬੇ, ਜੇ ਆਪਾਂ ਦਿੱਲੀ ਦੇ ਵਾਲਾ ਮਾਡਲ ਦੇਖ ਲਈਏ ਤਾਂ ਉਸ ਸਮੇਂ ਵੀ ਬਹੁਤ ਸਾਰੇ ਪ੍ਰਾਈਵੇਟ ਮਤਲਬ ਜਿਹੜੇ ਛੋਟੇ ਮੁਹੱਲਿਆਂ ਦੇ ਵਿੱਚ ਸਕੂਲ ਸੀ ਉਹ ਬੰਦ ਕਰਕੇ ਉਹਨਾਂ ਨੂੰ ਇੱਕ ਸਕੂਲ ਵੱਡਾ ਸਕੂਲ ਦੇ ਦਿੱਤਾ, ਛੋਟੇ ਜਿਹੜੇ ਨੇੜੇ ਦੇ ਸਕੂਲ ਸੀਗੇ ਲੋਕਾਂ ਦੇ ਉਹ ਬੰਦ ਕਰ ਦਿੱਤੇ ਗਏ। ਤਾਂ ਉਹੀ ਜਿਹੜਾ ਹੁਣ ਚੱਲ ਰਿਹਾ, ਮਤਲਬ ਪਿਛਲੇ ਚਲੋ ਅੱਠ ਸੌ ਸਕੂਲ ਪਹਿਲਾਂ ਪੰਜਾਬ ਦੇ ਵਿੱਚ ਪ੍ਰਾਇਮਰੀ ਬੰਦ ਕੀਤਾ ਗਿਆ, ਤਾਂ ਹੁਣ ਵੀ ਜਿਹੜਾ ਉਹ ਸਾਰਾ ਹੈਗਾ ਹੀ ਆ। ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਵੀ ਇਹ ਹੈ ਵੀ ਜੇ ਅਸੀਂ ਇੱਕ ਵੱਡਾ ਸਮਾਰਟ ਸਮਾਰਟ ਕਾਲਜ ਖੋਲ੍ਹਾਂਗੇ, ਸਮਾਰਟ ਸਕੂਲ ਖੋਲ੍ਹਾਂਗੇ, ਤਾਂ ਜਿਹੜੇ ਛੋਟੇ ਛੋਟੇ ਸਕੂਲ ਨੇ ਉਹਨਾਂ ਬਾਰੇ ਕੁਛ ਨਹੀਂ ਕਿਹਾ ਗਿਆ, ਤਾਂ ਉਹ ਐਟੋਮੈਟਿਕਲੀ ਬੰਦ ਕੀਤੇ ਜਾਣਗੇ।
ਬੰਦ ਕਰ।
ਤਾਂ ਇਹ ਹੈਗਾ ਗਾ ਵੀ ਉਹ ਤਾਂ ਪੋਲੀਟੀਕਲੀ ਸਟੰਟ ਆਪਦਾ ਯੂਨੀਵਰਸਿਟੀਆਂ ਨੂੰ ਵਰਤਣਾ, ਕਾਲਜਾਂ ਨੂੰ ਵਰਤਣਾ, ਉਹਦੇ 'ਚ ਆਪਦੀ ਪੁਲਿਸ ਦੀ ਜਿਹੜੀ ਮੌਜੂਦਗੀ ਕਰਾਉਣੀ ਆ। ਤਾਂ ਉਹਦੇ 'ਚ ਵਿਦਿਆਰਥੀਆਂ ਦੇ ਜਿਵੇਂ ਉਸ ਸਮੇਂ ਦੇ ਵਿੱਚ ਜਿਹੜੇ ਵੀ ਐਕਟੀਵਿਸਟ ਸੀਗੇ ਤਾਂ ਉਹਨਾਂ ਦੇ I card, ਉਹਨਾਂ ਦੀ ਜਾਣਕਾਰੀ ਪੁਲਿਸ ਨੂੰ, ਸੀ I D ਨੂੰ ਦਿੱਤੀ ਗਈ ਵੀ ਜੀ ਇਹਨਾਂ ਨੂੰ ਐਂਟਰੀ ਅੰਦਰ ਨਹੀਂ ਦੇਣੀ, ਤਾਂ ਪੂਰੀ ਦੀ ਪੂਰੀ ਯੂਨੀਵਰਸਿਟੀ ਇੱਕ ਤਰ੍ਹਾਂ ਕੈਪਚਰ ਕਰਕੇ ਰੱਖੀ। ਤਾਂ ਇਹ ਜਿਹੜਾ ਹਾਲਾਤ ਨੇ, ਤਾਂ ਇਹ ਜਿਹੜੀ ਸਿੱਖਿਆ ਨੂੰ ਪੰਜਾਬ ਦੇ ਜਿਹੜਾ ਪੁਲਿਸ ਦਹਿਸ਼ਤ ਦਾ ਮਾਹੌਲ ਬਣਾਉਣ ਨੂੰ ਇਹ ਇੱਕ ਉੱਧਰ ਨੂੰ ਗੱਲ ਲੈ ਕੇ ਜਾਈ ਜਾ ਰਹੀ ਆ।
ਤੇ
ਤਾਂ ਉਹ ਆਪਦੇ ਡਰ 'ਚੋਂ ਹੀ ਆ ਵੀ ਵਿਦਿਆਰਥੀ ਉੱਠਣ ਨਾ, ਵਿਦਿਆਰਥੀ ਸਵਾਲ ਨਾ ਕਰਨ ਸਾਨੂੰ, ਤਾਂ ਸਿੱਧਾ ਸਿੱਧਾ ਸਵਾਲਾਂ ਤੋਂ ਭੱਜ ਰਹੀ ਹੈ ਸਰਕਾਰ।
ਤੇ ਜੇ ਆਪਾਂ ਹੁਣ ਅਖੀਰਲੇ ਸਵਾਲ ਵੱਲ ਵੱਧਦੇ ਗਗਨ, ਵੀ ਅੱਜ ਦੇ ਟਾਈਮ 'ਚ ਜਿਹੜੇ ਹੁਣ ਨਵੇਂ ਵਿਦਿਆਰਥੀ ਨੇ ਆਉਣਾ, ਗ੍ਰੈਜੂਏਸ਼ਨ ਦੀ ਕਾਉਂਸਲਿੰਗ ਹੋ ਚੁੱਕੀਆਂ ਨੇ, ਮਾਸਟਰਸ ਦੀਆਂ ਹੋਣੀਆਂ ਨੇ, ਅਗਸਤ ਦੇ ਵਿੱਚ ਤਕਰੀਬਨ ਤਕਰੀਬਨ ਕਲਾਸਾਂ ਸ਼ੁਰੂ ਹੋ ਜਾਣਗੀਆਂ।
ਹੂੰ ਹੂੰ
ਆਉਣ ਵਾਲੇ ਵਿਦਿਆਰਥੀਆਂ ਲਈ ਕੀ ਤਕਲੀਫਾਂ ਹੋਣਗੀਆਂ ਉਰੇ ਆ ਕੇ, ਕਿਹੜੀਆਂ ਕਿਹੜੀਆਂ ਚੀਜ਼ਾਂ 'ਚ ਉਹਨਾਂ ਨੂੰ ਜੁੜਨਾ ਚਾਹੀਦਾ ਤੇ ਯੂਨੀਵਰਸਟੀ ਦੇ ਮੁੱਦੇ ਕੀ ਨੇ ਜਿਹੜੇ ਅੱਜ ਦੀ ਘੜੀ 'ਚ ਲੱਗਦਾ ਵੀ ਇਹ ਇੱਕ ਹੁੰਦਾ ਨਾ ਵੀ ਚਲੋ ਪ੍ਰਾਇਮਰੀ ਸੈਕੰਡਰੀ, ਵੀ ਅੱਜ ਦੀ ਘੜੀ ਜਦੋਂ ਵਿਦਿਆਰਥੀ ਆਉਂਦੇ ਨੇ ਉਹਨਾਂ ਲਈ ਪ੍ਰਾਇਮਰੀ ਮੁੱਦੇ ਕੀ ਨੇ ਵੀ ਇਹ ਚੀਜ਼ ਤਾਂ ਜ਼ਰੂਰੀ ਆ?
ਹੂੰ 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 ਦੇਖੋ ਜੀ, ਇਹਦੇ 'ਚ ਦੋ ਪੱਖ ਨੇ। ਇੱਕ ਤਾਂ ਗਰਾਊਂਡ ਦੇ ਮੁੱਦੇ ਨੇ ਜਿਹੜੇ ਜਿਹੜੇ ਇਕਨੋਮਿਕਲੀ ਉਹਨਾਂ ਨਾਲ ਜੁੜੇ ਹੋਏ ਨੇਗੇ, ਠੀਕ ਹੈ ਜੀ, ਜਿਹੜੇ ਮਟੀਰੀਅਲੀ ਉਹਨਾਂ ਨਾਲ ਜੁੜੇ ਹੋਏ ਨੇ। ਦੂਜੇ ਮੁੱਦੇ ਉਹ ਨੇ ਕਿ ਯੂਨੀਵਰਸਟੀ ਆਉਣ ਦੇ ਨਾਤੇ ਤੁਸੀਂ ਯੂਨੀਵਰਸਟੀ ਹੋਣ ਦੇ ਵਿਦਿਆਰਥੀ ਹੋਣ ਦੇ ਨਾਤੇ ਕਿਹੜੇ ਮੁੱਦੇ ਚੱਕਣੇ ਨੇ। ਜਿਹੜੇ ਪ੍ਰਾਇਮਰੀ, ਜਿਹੜੇ ਤਾਂ ਜਿਹੜੇ ਜੁੜੇ ਹੋਏ ਮੁੱਦੇ ਨੇ ਉਹਨਾਂ ਨਾਲ ਸਿੱਧੇ ਤੌਰ ਤੇ ਜੁੜੇ ਹੋਏ ਮੁੱਦੇ ਨੇ, ਉਹ ਤਾਂ ਪਹਿਲੀ ਗੱਲ ਤਾਂ ਉਹਨਾਂ ਨੂੰ ਤਕਲੀਫ ਸਭ ਤੋਂ ਵੱਡੀ ਹੋਸਟਲਾਂ ਦੀ ਆਉਣੀ ਹੈ। ਹੋਸਟਲਾਂ ਨੂੰ ਤੁਸੀਂ ਐਂ ਦੇਖ ਲਓ, ਛਿਆਹਠ ਦੇ ਬਣੇ ਹੋਏ ਨੇਗੇ ਮੁੰਡਿਆਂ ਵਾਲੇ ਹੋਸਟਲ, ਕੁਛ ਕੁ ਹੋਸਟਲ ਭਗਤਪੂਰਨ ਹੋਸਟਲ ਦੋ ਹਜ਼ਾਰ ਚਾਰ ਤਿੰਨ ਚਾਰ ਚ ਇੱਥੇ ਬਣਿਆ, ਬਾਕੀ ਹੋਸਟਲਾਂ ਨੂੰ ਬਣਿਆ ਨੂੰ ਲਗਭਗ ਚੌਂਤੀ ਉਹ ਹੋ ਗਏ, ਪੱਚੀ ਇਹ ਹੋ ਗਏ, ਤੇ ਤੁਸੀਂ ਲਾ ਲਓ ਵੀ ਸੱਠ ਕੁ ਸਾਲ ਹੋਣ ਵਾਲੇ ਆ, ਸੱਠ ਸੱਠ ਸਾਲ ਹੋ ਗਏ।
ਸੱਠ ਸੱਤਰ ਸਾਲ ਦੇ
ਉਹਨਾਂ ਦੀ ਰੈਨੋਵੇਸ਼ਨ ਕਿਸ ਪ੍ਰਕਾਰ ਦੀ ਹੈ? ਇਹਨਾਂ ਨੇ ਇਹ ਕਹਿ ਕੇ ਹੋਸਟਲ ਖਾਲੀ ਕਰਵਾ ਲੈਣੇ ਆ, ਕਰਵਾਉਣੇ ਚਾਹੀਦੇ, ਨਹੀਂ ਲੱਗ ਰਹੀਆਂ ਕਲਾਸ ਵੀ ਜੀ ਰੈਨੋਵੇਸ਼ਨ ਕਰਾਉਣੀ ਹੈ। ਰੈਨੋਵੇਸ਼ਨ ਰੈਨੋਵੇਸ਼ਨ ਕਿਸ ਪੱਧਰ ਦੀ ਹੈ, ਕੀ ਤੁਸੀਂ ਕਰ ਰਹੇ ਹੋ? ਜਿਹੜਾ ਸੀਮੈਂਟ ਆ ਉਹ ਸਾਰਾ ਉੱਤਰ ਚੁੱਕਿਆ, ਸਰੀਏ ਬਾਹਰ ਆ ਚੁੱਕੇ ਆ, ਕੰਧਾਂ ਹਿੱਲ ਰਹੀਆਂ ਨੇਗੀਆਂ। ਕੱਲ ਨੂੰ ਇੱਥੇ ਕੋਈ ਘਟਨਾ ਹੋ ਜਾਂਦੀ ਹੈ ਕੀ ਉਸ ਤੋਂ ਬਾਅਦ ਹੀ? ਕਿਉਂਕਿ ਭਾਰਤ ਦੇ ਵਿੱਚ ਤਾਂ ਇਹੀ ਹੈ ਵੀ ਜਦੋਂ ਕੋਈ ਘਟਨਾ ਹੋ ਜਾਂਦੀ ਹੈ ਉਦੋਂ ਬਾਅਦ ਅਸੀਂ ਕੁਝ ਕਰਦੇ ਹਾਂ, ਉਦੋਂ ਪਹਿਲਾਂ ਕੁਝ ਨਹੀਂ।
ਪ੍ਰਸ਼ਾਸਨ ਉਡੀਕ ਹੀ ਕਰ ਰਿਹਾ ਕੋਈ
ਪ੍ਰਸ਼ਾਸਨ ਉਡੀਕ ਕਰ ਰਿਹਾ ਹੈ ਵੀ ਕੋਈ ਹੋਸਟਲ ਦੀ ਕੰਧ ਡਿੱਗੂਗੀ, ਕੋਈ ਛੱਤ ਡਿੱਗੂਗੀ, ਕੋਈ ਵਿਦਿਆਰਥੀ ਦਾ ਨੁਕਸਾਨ ਹੋਊਗਾ, ਅਸੀਂ ਫੇਰ ਕਰਾਂਗੇ। ਪਹਿਲੀ ਤਕਲੀਫ ਉਹਨਾਂ ਨੂੰ ਇੱਥੇ ਹੋਸਟਲ ਦੀ, ਉਦੋਂ ਵੱਡੀ ਸੀਵਰੇਜ ਦੀ। ਵਿਦਿਆਰਥੀਆਂ ਪੂਰੀ ਯੂਨੀਵਰਸਟੀ ਦਾ ਸੀਵਰੇਜ ਬਲੌਕ ਆ, ਕੋਈ ਨਿਕਾਸ ਨਹੀਂ, ਕਿਸੇ ਪਾਸੇ ਨਹੀਂ, ਬਾਥਰੂਮ ਭਰ ਜਾਂਦੇ ਆ ਤੇ ਨਰਕ ਭਰੀ ਜ਼ਿੰਦਗੀ ਜਿਉਂਦੇ ਆ। ਫਿਰ ਉਹਨਾਂ ਨੂੰ ਜਿਹੜੀ ਵੱਡੀ ਤਕਲੀਫ ਆ ਉਹ ਇੱਥੋਂ ਦੀ ਅਕੈਡਮਿਕਲੀ ਵੀ ਆਉਂਦੀ ਹੈ। ਇੱਥੋਂ ਦਾ ਜਿਹੜਾ ਅਕੈਡਮਿਕਲੀ ਨਹੀਂ ਕਹਿ ਸਕਦੇ, ਮਤਲਬ ਜਿਹੜਾ ਇੱਥੇ ਚਾਹੇ ਡੀਨ ਅਕੈਡਮਿਕ ਨੇ, ਜਿਹੜੇ ਅਫਸਰ ਨੇ, ਉਹ ਮਤਲਬ ਬਿਲਕੁਲ ਹੀ ਢਿੱਲੀ ਕਾਰਜਕਾਰੀ, ਡੀਲਿੰਗ ਬਹੁਤ ਹੀ ਮਾੜੀ ਆ, ਤਾਨਾਸ਼ਾਹੀ ਕਾਰਗੁਜ਼ਾਰੀ ਹੈ ਵੀ ਕਿਸੇ ਨੂੰ ਮੂੰਹ ਹੀ ਨਹੀਂ ਲਾਉਣਾ।
ਵੀ ਡੀਲਿੰਗ ਇਹਨਾਂ ਦੀ ਪਰ
ਕੋਈ ਵਿਦਿਆਰਥੀ ਬਾਗੇ ਮਸਲਾ ਲੈ ਕੇ, ਸਾਨੂੰ ਵਿਦਿਆਰਥੀਆਂ ਨੂੰ ਮਸਲਾ ਸੁਣਾਉਣ ਲਈ ਵੀ ਧਰਨਾ ਲਾਉਣਾ ਪੈ ਜਾਂਦਾ ਕਦੇ ਕਦੇ, ਤੇ ਇਹੀ ਹੋ ਰਿਹਾ, ਠੀਕ ਹੈ। ਤੇ ਬਾਕੀ ਜਿਹੜੇ ਮਤਲਬ ਇੱਥੇ ਗੈਸਟ ਫੈਕਲਟੀ ਦੋ ਮਹੀਨੇ ਬੈਠੀ ਰਹੀ ਹੈ, ਫਿਰ ਕੰਟਰੈਕਟ ਵਰਕਰ ਕਿੰਨੇ ਮਹੀਨਾ ਬੈਠੇ ਰਹੇ ਨੇ, ਯੂਨੀਵਰਸਿਟੀ ਕੈਂਪਸ ਦੀ ਗੈਸਟ ਫੈਕਲਟੀ ਛੇ ਮਹੀਨੇ ਬੈਠੀ ਰਹੀ ਹੈ। ਤਾਂ ਉਹੀ ਜੋ ਉੱਪਰ ਹੋ ਰਿਹਾ, ਬੀਜੇਪੀ ਆਰਐਸਐਸ ਜੋ ਸੈਂਟਰਲਾਈਜ਼ ਪਾਲਿਸੀ ਲਾਗੂ ਕਰ ਰਹੀ ਹੈ, ਉਹੀ ਪੰਜਾਬ ਸਰਕਾਰ ਆਪਦੇ ਅਸੂਲਾਂ ਰਾਹੀਂ ਯੂਨੀਵਰਸਿਟੀ 'ਚ ਲਾਗੂ ਕਰਵਾ ਰਹੀ ਹੈ। ਤੇ ਫਿਰ ਇਹਦੇ ਨਾਲ ਹੀ ਜਿਹੜੇ ਵੱਡੇ ਮਸਲੇ ਨੇ ਵੀ ਯੂਨੀਵਰਸਿਟੀ ਦੇ ਵਿਦਿਆਰਥੀ ਹੋਣ ਦੇ ਨਾਤੇ ਉਹ ਜੁੜ ਜਾਂਦੇ ਨੇ, ਸਾਡੀਆਂ ਦੇਸ਼ ਦੇ ਹਾਲਾਤਾਂ ਦੇ ਮਸਲੇ ਨੇ ਜਿਹੜੇ ਸਾਡੇ ਨਾਲ ਹੀ ਇਨਡਾਇਰੈਕਟਲੀ ਜੁੜੇ ਹੋਏ ਨੇਗੇ, ਹਨਾ, ਡਾਇਰੈਕਟਲੀ ਵੀ ਜੁੜੇ ਹੋਏ ਨੇ, ਉਹ ਚਾਹੇ ਇਹ ਜਮਹੂਰੀ ਹੱਕਾਂ ਦਾ ਮਸਲਾ, ਚਾਹੇ ਸਾਡੀ ਵੱਧ ਰਹੀਆਂ ਫੀਸਾਂ ਦਾ ਮਸਲਾ, ਸਾਡੀ ਇੰਪਲੋਇਮੈਂਟ ਦਾ ਮਸਲਾ, ਪੰਜਾਬ ਦੇ ਚਾਹੇ ਉਹ ਮਾਈਨਿੰਗ ਦੇ ਮਸਲੇ ਨੇ, ਚਾਹੇ ਉਹ ਪਾਣੀਆਂ ਦਾ ਮਸਲਾ, ਇਹਨਾਂ ਮਸਲਿਆਂ ਬਾਰੇ ਵਿਦਿਆਰਥੀਆਂ ਨੂੰ ਕਿਉਂਕਿ university ਦੇ ਵਿੱਚ ਆਏ ਹੋ, ਤੁਹਾਨੂੰ ਸੋਚਣ ਦਾ ਇੱਕ ਖੁੱਲ੍ਹਾ ਮਾਹੌਲ ਮਿਲਿਆ ਤੇ ਸੋਚਣਾ ਚਾਹੀਦਾ ਤੇ ਸੰਘਰਸ਼ ਕਰਨਾ ਚਾਹੀਦਾ ਵਿਦਿਆਰਥੀਆਂ ਨੂੰ, ਕਿਉਂਕਿ ਪੰਜਾਬ ਨੂੰ ਇਸ ਵਕਤ ਲੋੜ ਹੈ।
ਤੇ ਜਿਵੇਂ ਇਹਨਾਂ ਨਾਲ ਅਸੀਂ ਗੱਲਬਾਤ ਕੀਤੀ, ਪੀ ਐਸ ਐਫ ਤੋਂ ਗਗਨ ਨੇ, ਉਹ ਡੀ ਐਸ ਓ ਦੇ ਸਾਬਕਾ ਆਗੂ ਨੇ, ਮਤਲਬ ਇੱਕ ਲੰਮਾ ਲੰਮਾ ਤਜਰਬਾ ਇਹਨਾਂ ਕੋਲ ਹੈਗਾ ਕਿ ਯੂਨੀਵਰਸਿਟੀਆਂ ਦੇ ਵਿੱਚ, ਅਦਾਰਿਆਂ ਦੇ ਵਿੱਚ ਵਾਈਸ ਚਾਂਸਲਰ ਕਿਵੇਂ ਜਿਉਂਦੇ ਨੇ, ਕਿਹੜੀ ਸੋਚ ਨਾਲ ਇੱਥੇ ਮਤਲਬ ਪਲਾਂਟ ਕੀਤੇ ਜਾਂਦੇ ਨੇ ਜਾਂ ਟੀਚਰਾਂ ਕਿਹੇ ਜਿਹੀ ਸੋਚਾਂ ਦੇ ਉਰੇ ਹੈਗੇ ਨੇ। ਤੇ ਜਿਵੇਂ ਆਪਾਂ ਵਿਦਿਆਰਥੀਆਂ ਦੇ ਮੁੱਦੇ ਬਾਰੇ ਗੱਲ ਕੀਤੀ ਕਿ ਆਉਣ ਵਾਲੇ ਦਿਨਾਂ 'ਚ ਐਡਮਿਸ਼ਨਾਂ ਹੁਣ ਚੱਲ ਹੀ ਰਹੀਆਂ ਨੇ, ਗ੍ਰੈਜੂਏਸ਼ਨ ਦੀ ਕਾਉਂਸਲਿੰਗ ਹੋ ਚੁੱਕੀ ਹੈ, ਮਾਸਟਰਸ ਦੀ ਹੋਣੀ ਹੈ, ਤੇ ਵਿਦਿਆਰਥੀਆਂ ਨੂੰ ਆਉਂਦਿਆਂ ਨੂੰ ਪਹਿਲਾਂ ਹੀ ਇੱਥੇ ਹੋਸਟਲ ਦੀ ਇੱਕ ਵੱਡੀ ਦਿੱਕਤ ਆਉਣੀ ਹੈ ਕਿ ਜਿਹੜੇ ਕਿ ਹੋਸਟਲ ਜਿਹਨਾਂ ਨੂੰ ਮਿਲਦੇ ਨੇ ਤਾਂ ਉਹਨਾਂ ਦਾ ਇਨਫਰਾਸਟ੍ਰਕਚਰ ਨਹੀਂ ਚੰਗਾ ਹੈਗਾ, ਉਹਨਾਂ ਨੂੰ ਉਰੇ ਪਾਣੀ ਦੀ ਦਿੱਕਤ ਆਉਣੀ ਹੈ, ਸੀਵਰੇਜ ਦੀ ਦਿੱਕਤ ਆਉਣੀ ਹੈ। ਬਾਕੀ ਜਿਹੜੇ ਮਤਲਬ ਜੇ ਅਸੀਂ ਕਹਿ ਲਈਏ ਪੀਜੀ ਮਾਫੀਆ ਬਣਦਾ, ਪੀਜੀ ਮਾਫੀਆ ਹੀ ਬਣਦਾ ਜਾ ਰਿਹਾ ਬਾਹਰ, ਜਿਹਦੇ 'ਚ ਅੱਠ ਅੱਠ ਦਸ ਦਸ ਹਜ਼ਾਰ ਰੈਂਟ ਲੈਂਦੇ ਨੇ, ਉਹ ਤਕਲੀਫ ਵੀ ਉਹਨਾਂ ਨੂੰ ਝੱਲਣ ਲਈ ਤਿਆਰ ਰਹਿਣਾ ਪਊਗਾ। ਤੇ ਨਾਲ ਹੀ ਜਿਹੜਾ ਇੱਕ ਤਾਨਾਸ਼ਾਹੀ ਫਰਮਾਨ ਜਦੋਂ ਆਉਂਦੇ ਸਾਰੀ ਵੀਸੀ ਵੱਲੋਂ ਨੋਟਿਸ ਕੱਢਿਆ ਗਿਆ ਤੇ ਉਹਦੇ ਤੇ ਵੀ ਵਿਦਿਆਰਥੀਆਂ ਦਾ ਰਵੱਈਆ ਤਾਂ ਤੇ ਕਹੀਏ ਜੇ ਰਿਐਕਸ਼ਨ ਇਹੀ ਹੈ ਕਿ ਹਾਂ ਵੀ ਭਾਈ ਕੋਈ ਗੱਲ ਨਹੀਂ, ਦੇਖੀ ਜਾਊਗੀ, ਕੇਸ ਹੁੰਦੇ ਨੇ ਤਾਂ ਵੀ ਦੇਖੀ ਜਾਊਗੀ, ਪਰ ਇਹ ਨੋਟਿਸਾਂ ਦੀ ਵਿਦਿਆਰਥੀ ਕਦੇ ਪਰਵਾਹ ਨਹੀਂ ਕਰਦੇ। ਸਾਂਝਾ ਟੀਵੀ ਦੇ Sanjhi Soch Tv ਦੇਖ ਰਹੇ ਦਰਸ਼ਕਾਂ ਦਾ ਧੰਨਵਾਦ।